ਮੇਰਾ ਨਾਮ ਕੈਪਟਨ ਸੁਮੇਂਦਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਖੁੱਲੀਵਾਲੇ ਆਪਾਂ ਅੱਡਾ ਭੈਣੇ ਮੀਆਂ ਖਾਂ ਦੇ ਵਿੱਚ ਕਰਿਆ ਸੋ ਲਗਾਤਾਰ ਆਪਣੀ ਜਿਹੜੀ ਅੱਜੇ ਬੰਦੀ ਭਾਜਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਹੈ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ ਸੋ ਭਾਜਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਨਾ ਵਿਰੋਧ ਕਰਾਂਗੇ ਅਪਾ ਫੋਸਟਰ ਵੇਖੋ ਜੇ ਆਪ ਪੈਣੀ ਅੱਡੇ ਦੇ ਦੋ ਲੱਖ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟਗੀਰੀ ਚਲਦੇ ਆ ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪ ਆ ਹੀ ਆਪਣਾ ਇੱਕ ਬਣਾਇਆ ਹੋਇਆ ਉਹਦੇ ਕਿਸੇ ਪਿੰਡ ਦੇ ਉਹ ਜੀ ਕੈਂਡੀਡੇਟ ਭਾਜਪੀ ਦਾ ਹੁੰਦਾ ਤੇ ਗਰੁੱਪ 'ਚ ਮੈਸੇਜ ਪਾ ਦਣਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ ਇਹ ਕੱਤਰ ਅਸੀਂ ਬੀਜੇਪੀ ਦਾ ਬਾਈਕਾਟ ਕੀਤਾ ਇਸ ਕਰਕੇ ਹੀ ਕਿ ਸਾਰੇ ਵੀਰ ਜਿਹੜੇ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਮੰਗ ਸਾਡੀ ਇਹ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨ ਲੈਣ ਬਹੁਤ ਵੱਡੀਆਂ ਮੰਗਾਂ ਨਹੀਂ ਇੱਕ ਛੋਟੀਆਂ ਜਿਹੀਆਂ ਸਾਡੀਆਂ ਮੰਗਾਂ ਉਹ ਇੰਨੇ ਮੰਨ ਦੇ ਬੈਗੇ ਅਸੀਂ ਪੈਣੀਆਂ ਖਾਂ ਦੇ ਵਿੱਚ ਪੋਸਟ ਲਾਇਆ ਜੀ ਇਹ ਕੋਈ ਸ਼ੁਰੂਆਤ ਪੋਸਟ ਲਈ ਵੀ ਜੀ ਦਾ ਬਾਈਕਾਟ ਕਰਨ ਵਾਸਤੇ ਪੋਸਟ ਲਿਆ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਅਸੀਂ ਹੋਰ ਰੱਖਣਾ ਆਪਣੇ ਕੋਲ ਬਿਲਕੁਲ ਉਹਨਾਂ ਨੂੰ ਇਥੇ ਬਾਈਕਾਟ ਕੀਤਾ ਜਾਊਗਾ ਪੈਣੀਆਂ ਖਾਂ ਦੇ ਵਿੱਚ ਤੇ ਹੀ ਵੰਡੀ ਨਹੀਂ ਦਿੱਤਵਾਂਗੇ ਨਾ ਪਿੰਡਾਂ ਦੇ ਵਿੱਚ ਹਰਜੀਤ ਕੌਰ ਮੇਰਾ ਨਾਮ ਅਕਵੀਰ ਕੌਰ ਆ ਅਸੀਂ ਇਕੱਠੇ ਹੋਏ ਆਂ ਪੀ ਅੱਜ ਬੀਜਪੀ ਜਿਹੜੀ ਸਰਕਾਰ ਆ ਉਹਨੂੰ ਅਸੀਂ ਵੋਟ ਨਹੀਂ ਪਾਉਂਗੇ ਉਹਨਾਂ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਗਿਆ ਮੰਗਿਆ ਕੋਈ ਨਹੀਂ ਮੰਗਿਆ ਤੇ ਇਹਨਾਂ ਨੇ ਮੰਗ ਕੇ ਪਿਆ ਉਹਨਾਂ ਨੇ ਉਹਨਾਂ ਨੂੰ ਇਨਕਾਰ ਕੀਤੇ ਆ ਮੰਗਾ ਮੰਨਣ ਵਾਸਤੇ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣੀ ਦਿੱਤਾ ਰਸਤੇ ਵਿੱਚ ਰੋਕੇ ਇਹਨਾਂ ਨੇ ਉਹਨਾਂ ਉੱਤੇ ਬੰਬਾਂ ਦੀ ਬਰਸਾਤ ਕੀਤੀ ਪਰ ਪਾਣ ਦੀ ਬਰਸਾਤ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪਰਾਲੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਕਿ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤਾਲ ਕੀਤੀ ਉਹਦਾ ਪ੍ਰਦੂਸ਼ਣ ਕੋਈ ਨਹੀਂ ਹੈਗਾ ਉਹਦੇ ਨੇ ਕੋਈ ਪ੍ਰਦੂਸ਼ਣ ਇਹਨਾਂ ਸਾਡੀਆਂ ਮੰਗਾਂ ਨਹੀਂ ਮੰਗਦਾ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਵੋਟਾਂ ਇਹਨਾਂ ਬਿਲਕੁਲ ਨਹੀਂ ਪਾਉਂਗੇ ਨਾ ਇਹ ਬਾਈ ਬੀਜੇਪੀ ਸਰਕਾਰ ਦਾ ਬਾਈਕਾਟ ਕੀਤਾ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦਨੇ ਆ ਇਹ ਜੀ ਬਾਈਕਾਟ ਹਾਂ ਬੀਜੇਪੀ ਦਾ ਬਾਈਕਾਟ